ਦੋਸਤੋ, ਸ਼ੰਭੂ ਬਾਰਡਰ ਤੇ ਮੌਜੂਦ ਹਾਂ ਜਿੱਥੇ ਲਗਾਤਾਰ ਕਿਸਾਨ ਆਪਣਾ ਪ੍ਰੋਟੈਸਟ ਕਰ ਰਹੇ ਨੇ ਤੇ ਇਸ ਪੂਰੇ ਵਾਕਿਆ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਰਦਾਰ ਅਜੇਪਾਲ ਸਿੰਘ ਬਰਾੜ ਸਾਹਿਬ ਮੌਜੂਦ ਨੇ। ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਚੈਨਲ ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਰਾੜ ਸਾਹਿਬ, ਇੱਕ ਅੰਦੋਲਨ ਉਹ ਸੀ ਜਦੋਂ ਤਿੰਨ ਖੇਤੀ ਕਾਨੂੰਨ ਬੀਜੇਪੀ ਸਰਕਾਰ ਲੈ ਕੇ ਆਈ ਸੀ, ਫਿਰ ਉਸ ਅੰਦੋਲਨ ਦੀ ਸਮਾਪਤੀ ਹੁੰਦੀ ਹੈ। ਉਸ ਅੰਦੋਲਨ ਚੋਂ ਕੁਝ ਗੱਲਾਂ ਨਿਕਲਦੀਆਂ ਨੇ ਕਿ ਐਮਐਸਪੀ ਨੂੰ ਕਾਨੂੰਨ ਬਣਾਓ ਜਾਂ ਫਿਰ ਲਖੀਮਪੁਰ ਘਟਨਾ ਦਾ ਇਨਸਾਫ ਹੋ ਗਿਆ, ਪਰਾਲੀ ਬਿੱਲ, ਬਿਜਲੀ ਬਿੱਲ ਜਾਂ ਕਿਸਾਨਾਂ ਨੂੰ ਪੈਨਸ਼ਨ, ਸਾਰੀਆਂ ਗੱਲਾਂ ਬਾਤਾਂ ਆਉਂਦੀਆਂ ਨੇ। ਕਿਸਾਨ ਕਹਿੰਦੇ ਆ ਕਿ ਅਸੀਂ ਮੁਲਤਵੀ ਕਰਦੇ ਹਾਂ, ਸਸਪੈਂਡ ਕਰਦੇ ਹਾਂ, ਅਸੀਂ ਇੱਕ ਵਾਰ ਫਿਰ ਆਵਾਂਗੇ, ਅਸੀਂ ਇੱਕ ਵਾਰ ਕੇ ਫਿਰ ਲੜਾਂਗੇ। ਜਥੇਬੰਦੀਆਂ ਵਾਪਸ ਆਉਂਦੀਆਂ ਨੇ, ਵਾਪਸ ਆਉਣ ਕੇ ਅੱਗੇ ਕਈ ਫਰੰਟ ਬਣ ਜਾਂਦੇ ਨੇ, ਐਸਕੇਐਮ ਰਾਜਨੀਤਿਕ, ਐਸਕੇਐਮ ਗੈਰ ਰਾਜਨੀਤਿਕ। ਹੁਣ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਦਿੱਲੀ ਜਾਣ ਦਾ ਪ੍ਰੋਗਰਾਮ ਦਿੱਤਾ ਗਿਆ ਤੇਰਾਂ ਤਰੀਕ ਦਾ ਤੇ ਕਿਸਾਨ ਦਿੱਲੀ ਚੱਲੇ ਸੀ। ਹਰਿਆਣਾ ਪ੍ਰਸ਼ਾਸਨ ਵੱਲੋਂ, ਬੀਜੇਪੀ ਸਰਕਾਰ ਵੱਲੋਂ ਸਖਤ ਪ੍ਰਬੰਧ ਕੀਤੇ ਗਏ। ਕਿਸਾਨ ਫਿਲਹਾਲ ਬਾਰਡਰ ਨਹੀਂ ਟੱਪੇ, ਗੱਲਬਾਤ ਤੇ ਆ ਕੇ ਸਾਰੀ ਗੱਲਬਾਤ ਰੁਕੀ। ਜੋ ਇਹ ਪੂਰਾ ਪਿਕਚਰ ਹੈ, ਪੂਰੀ ਤਸਵੀਰ ਹੈ, ਤੁਸੀਂ ਕਿਵੇਂ ਦੇਖ ਰਹੇ ਹੋ ਤੇ ਕੀ ਵਿਚਾਰ ਰੱਖ ਰਹੇ ਹੋ ਇਹਦੇ ਤੇ ਬਰਾੜ ਸਾਹਿਬ?
ਇਹ ਜੀ ਆਪਾਂ ਨਾ ਦੋ ਪੱਖ ਇਹਦੇ ਹੈਗੇ ਆ ਗੱਲ ਦੇ। ਪਹਿਲੀ ਗੱਲ ਤਾਂ ਕਿ ਮੰਗਾਂ ਕੋਈ ਵੀ ਹੋਣ ਹੈ, ਪ੍ਰੋਟੈਸਟ ਕਰਨ ਦਾ ਜਾਂ ਉਹਦਾ ਉਹਦਾ ਜਿਹੜਾ ਜਮਹੂਰੀਅਤ ਦੇ ਵਿੱਚ ਇੱਕ ਹੱਕ ਹੈਗਾ ਕਿ ਵੀ ਅਸੀਂ ਆਪਦੀ ਗੱਲ ਰੱਖ ਸਕੀਏ, ਉਸ ਗੱਲ ਨੂੰ ਰੋਕਣਾ ਆਪਦੇ ਆਪ 'ਚ ਹੀ ਗਲਤ ਆ, ਠੀਕ ਹੈ। ਆਪਦੇ ਆਪ 'ਚ ਹੀ ਉਹਨੂੰ ਇੱਕ ਗਲਤ ਗੱਲ ਆ ਕਿ ਵੀ ਉਸ ਗੱਲ ਨੂੰ ਰੋਕਿਆ ਜਾਂਦਾ। ਜਿਸ ਤਰੀਕੇ ਨਾਲ ਇੱਥੇ ਹੁਣ ਅੱਗੋਂ ਅਟੈਕਸ ਹੋ ਰਹੇ ਆ ਜਾਂ ਸ਼ੈਲਿੰਗ ਹੋ ਰਹੀ ਆ, ਹੁਣ ਅਸੀਂ ਅਸੀਂ ਆਪ ਹੀ ਅੱਗੇ ਜਾ ਕੇ ਆਏ, ਜਿਸ ਤਰੀਕੇ ਨਾਲ ਉਹ ਵੱਜ ਰਹੇ ਆ, ਹਨਾ, ਉੱਥੇ ਉੱਥੇ ਸਰਵਾਈਵ ਕਰਨਾ ਸੌਖਾ ਨਹੀਂ। ਮੈਂ ਤਾਂ ਹਾਲੇ ਇਹ ਵੀ ਕਹਿਣਾ ਕਿ ਜਿਹੜੇ ਨੌਜਵਾਨ ਹੈਗੇ ਆ, ਹੈ ਨਾ, ਉਹਨਾਂ ਦੀ ਇੱਕ ਮਤਲਬ ਇਹ ਵੀ ਉਹਨਾਂ ਦੀ ਕੁਆਲਿਟੀ ਆ ਕਿ ਵੀ ਉਹ ਅੱਗੋਂ ਜਾਬਤਾ ਨਹੀਂ ਲੂਜ਼ ਕਰ ਰਹੇ, ਸਬਰ ਨਾਲ ਝੱਲ ਰਹੇ ਆ ਉਹਨੂੰ। ਕੱਲ੍ਹ ਸੱਤਰ ਅੱਸੀ ਗੰਭੀਰ ਜ਼ਖਮੀ ਹੋਏ, ਅੱਜ ਵੀ ਜ਼ਖਮੀ ਹੋ ਰਹੇ ਆ ਲੋਕ, ਡਿੱਗ ਰਹੇ ਆ, ਹੈ ਨਾ, ਤੇ ਉਹਦੇ ਬਾਵਜੂਦ ਉਹ ਵਾਪਸ ਚੱਕ ਕੇ ਲਿਜਾਂਦੇ ਹੈਗੇ ਆ। ਇਹ ਨਹੀਂ ਕਰਦੇ ਕਿ ਵੀ ਉਹਨਾਂ ਨੂੰ ਉਹ ਆਪਣਾ ਕੋਈ ਵਾਪਸ ਜਵਾਬੀ ਹਮਲਾ ਕਰਨ ਅੱਗੇ, ਨਹੀਂ ਤਾਂ ਅੱਗੇ ਵੱਧ ਸਕਦੇ ਆ, ਪੱਥਰ ਰੋੜੇ ਉਹ ਵੀ ਮਾਰ ਸਕਦੇ ਆ ਨੌਜਵਾਨ ਵੀ, ਪਰ ਉਹ ਨਹੀਂ ਕਰਦੇ ਪਏ। ਤਾਂ ਇਹਦੇ ਵਿੱਚ ਇਹ ਆ ਕਿ ਵੀ ਵੱਡੀ ਗੱਲ ਆ ਨਾ, ਮਤਲਬ ਮੈਨੂੰ ਤਾਂ ਜਿਵੇਂ ਕਈ ਵਾਰੀ ਤਾਂ ਐਂ ਲੱਗਦਾ ਜਿਵੇਂ ਨਾ ਸਿੱਖ ਆਪਦਾ ਵਾਰੀ-ਵਾਰੀ ਆਪਦਾ ਇਤਿਹਾਸ ਹੀ ਦੁਹਰਾ ਦਿੰਦੇ ਆ। ਗੁਰੂ ਕਾ ਬਾਗ ਮੋਰਚੇ ਦੇ ਵਿੱਚ ਆਈ ਉਹ ਪ੍ਰੋਟੈਸਟ ਵਾਸਤੇ ਅੱਗੇ ਜਾਂਦੇ ਸੀਗੇ, ਜਦੋਂ ਜ਼ਖਮੀਆਂ ਨੂੰ ਵਾਪਸ ਚੱਕ ਲਿਆਉਂਦੇ ਹੁੰਦੇ ਸੀਗੇ ਤੇ ਦੂਜੇ ਜਾਂਦੇ ਰਹਿੰਦੇ, ਤੇ ਸਬਰ ਨਾਲ ਹੀ ਉਹਨਾਂ ਨੇ ਸਰਕਾਰ ਨੂੰ ਸਿੱਟ ਲਿਆ ਸੀਗਾ। ਅੱਜ ਵੀ ਉਹ ਸਬਰ ਅੱਜ ਦੀ ਪੀੜ੍ਹੀ 'ਚ ਵੀ ਵੇਖਣ ਨੂੰ ਮਿਲਦਾ। ਮਤਲਬ ਇੱਕ ਤਰ੍ਹਾਂ ਉਹਨਾਂ ਨੇ ਸ਼ੰਭੂ ਦੇ ਇਸ ਬੈਰੀਕੇਡ ਨੂੰ ਤੀਰਥ ਬਣਾਤਾ ਹੈਗਾ, ਮਤਲਬ ਇੰਨਾ ਪਵਿੱਤਰ ਬਣਾਤਾ ਕਿ ਜਿਸ ਤਰੀਕੇ ਨਾਲ ਉਹ ਸਬਰ ਨਾਲ ਝੱਲ ਰਹੇ ਆ। ਹੁਣ ਆਹ ਵੇਖੋ ਨੌਜਵਾਨੀ ਵੇਖੋ, ਇਹਦੇ ਹੁਣ ਅੱਖਾਂ ਦਾ ਕੀ ਹਾਲ ਆ। ਇਹ ਇਹ ਜੇ ਬੜੇ ਹੈਗੇ ਜਿਨ੍ਹਾਂ ਦਾ ਬੁਰਾ ਹਾਲ ਹੋਇਆ ਪਿਆ ਇਸ ਟਾਈਮ, ਤੇ ਉਹ ਜਿਹੜੇ ਲਗਾਤਾਰ ਲੜ ਰਹੇ ਉਹਨਾਂ ਦਾ ਕੀ ਹਾਲ ਹੋਊਗਾ।
ਬਰਾੜ ਸਾਹਿਬ, ਇੱਕ ਗੱਲ ਹੋਰ ਦੱਸਿਓ, ਤੁਸੀਂ ਤਾਂ ਸਾਰੀਆਂ ਮੂਵਮੈਂਟਾਂ ਸਟੱਡੀ ਕੀਤੀਆਂ ਨੇ ਤੇ ਸਾਂਝ ਵੀ ਪਾਉਂਦੇ ਰਹਿੰਦੇ ਹੋ ਸਮੇਂ-ਸਮੇਂ ਤੇ। ਤੁਸੀਂ ਜਿਹੜੀ ਆਹ ਕਿਸਾਨੀ ਮੂਵਮੈਂਟ ਹੈ, ਭਾਵੇਂ ਪਹਿਲਾਂ ਹੋਈ ਸੀ ਜਾਂ ਅੱਜ ਮੂਵਮੈਂਟ ਹੋਈ ਸੀ, ਇਹ ਮਤਲਬ ਕੋਈ ਇਸ਼ਾਰਾ ਵੀ ਹੈ ਕਿਸੇ ਚੀਜ਼ ਵੱਲ ਜਾਂ ਫਿਰ ਪੰਜਾਬ ਜਿਵੇਂ ਆਪਣਾ ਇਤਿਹਾਸ ਹੈ ਉਹੀ ਦੁਹਰਾ ਰਿਹਾ? ਦੂਜੀ ਗੱਲ, ਜਿਵੇਂ ਸਰਕਾਰ ਕਹਿੰਦੀ ਕਿ ਮੀਟਿੰਗ ਕਰ ਲਓ ਤੁਸੀਂ, ਸਾਡੇ ਨਾਲ ਬਹਿ ਜਾਓ ਆ ਕੇ, ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਪ੍ਰਵਾਨ ਕਰ ਲਾਂਗੇ। ਮੀਟਿੰਗ ਉਸ ਦਿਨ ਵੀ ਹੋਈ ਸੀ ਪ੍ਰੋਗਰਾਮ ਤੋਂ ਇੱਕ ਦਿਨ ਪਹਿਲਾਂ, ਯਾਨੀ ਕਿ ਬਾਰਾਂ ਜਨਵਰੀ ਨੂੰ। ਹੁਣ ਕਿਸਾਨਾਂ ਦੀਆਂ ਮੰਗਾਂ ਨੇ ਕਿ ਐਮਐਸਪੀ ਨੂੰ ਕਾਨੂੰਨ ਬਣਾਓ, ਜਾਂ ਕੁਝ ਵੱਡੀਆਂ ਮੰਗਾਂ ਵੀ ਨੇ ਕਿ ਭਾਰਤ ਗੈਟ ਦੇ ਵਿੱਚੋਂ ਬਾਹਰ ਆਵੇ, ਡਬਲਯੂ ਟੀ ਓ ਦੀਆਂ ਜਿਹੜਾ ਪ੍ਰਭਾਵ ਹੈ ਭਾਰਤ ਦੇ ਉੱਪਰ ਉਸ ਪਾਸੇ ਹੋ ਕੇ ਕਿਸਾਨਾਂ ਦੀ ਫਸਲਾਂ ਦੇ ਜਿਹੜੇ ਮੁੱਲ ਨੇ ਉਹ ਮੁੱਲ ਤੈਅ ਕੀਤੇ ਜਾਣ। ਯਾਨੀ ਕਿ ਪੋਸੀਬਲ ਹੈ ਇਹ ਚੀਜ਼ਾਂ ਕਿ ਕਰ ਸਕਦੀ ਹੈ ਬੀਜੇਪੀ?
ਦੇਖੋ, ਪਹਿਲੀ ਗੱਲ ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਵੀ ਐਮਐਸਪੀ ਕਿਉਂ ਮਿਲਣੀ ਜ਼ਰੂਰੀ ਹੈ ਤੇ ਉਹਦਾ ਕਾਨੂੰਨ ਬਣਾਉਣਾ ਕਿਉਂ ਜ਼ਰੂਰੀ ਹੈ। ਐਮਐਸਪੀ ਦੇ ਵਿੱਚ ਐ ਕਿਸਾਨ ਜਿਹੜਾ ਵੀ ਹੈਗਾ ਉਹਨੂੰ ਨਾ ਦੋ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ, ਠੀਕ ਹੈ। ਆਮ ਜੇ ਮੈਂ ਸਨਅਤ ਲਾ ਲਾਂ ਜਾਂ ਕੋਈ ਫੈਕਟਰੀ ਲਾ ਲਈ ਜਾਂ ਦੁਕਾਨ ਖੋਲ੍ਹ ਲਈ, ਤਾਂ ਆਪਾਂ ਨੂੰ ਇੱਕ ਹੀ ਪ੍ਰੋਬਲਮ ਹੈਗੀ ਹੈ ਕਿ ਉਹਦੀ ਪ੍ਰੋਡਕਸ਼ਨ ਗਰੰਟੀਡ ਆ ਜਾਂ ਉਹਦੀ ਸੰਭਾਲ ਗਰੰਟੀਡ ਆ, ਮਾਰਕੀਟਿੰਗ ਪ੍ਰੋਬਲਮ ਆ, ਠੀਕ ਹੈ ਨਾ। ਕਿਸਾਨ ਨੂੰ ਦੋ ਤਰ੍ਹਾਂ ਦੇ ਸਮੱਸਿਆਵਾਂ ਝੱਲਣੀਆਂ ਪੈਂਦੀਆਂ। ਇੱਕ ਤਾਂ ਉਹਦੀ ਪ੍ਰੋਡਕਸ਼ਨ ਹੀ ਗਰੰਟੀ ਨਹੀਂ ਹੁੰਦੀ, ਠੀਕ ਹੈ। ਪ੍ਰੋਡਕਸ਼ਨ ਦੇ ਵਿੱਚ ਆਏ ਆ ਕਿ ਵੀ ਗੜੇ ਪੈ ਗਏ, ਨਹੀਂ ਪਾਣੀ ਲੱਗਿਆ, ਸੌ ਔੜ ਆ ਗਈ, ਹੈ ਨਾ, ਆਪਣਾ ਬਿਮਾਰੀ ਪੈ ਗਈ, ਤਾਂ ਉਹ ਨਹੀਂ ਉਹਨੂੰ ਗਰੰਟੀਡ। ਤੇ ਜੇ ਉਹਨੂੰ ਮਾਰਕੀਟਿੰਗ ਵੀ ਗਰੰਟੀਡ ਨਾ ਹੋਵੇ ਤਾਂ ਉਹ ਗਲੱਟ ਵੇਲੇ ਆਉਂਦਾ ਤਾਂ ਉਹਨੂੰ ਲੋਕੀ ਮਤਲਬ ਉਹਦਾ ਉਹਦਾ ਮਤਲਬ ਉਹਨੂੰ ਲੁੱਟਦੇ ਵੀ ਰਹੇ ਆ ਵੱਡੇ ਵੱਡੇ ਜਿਹੜੇ ਸ਼ਾਰਕ ਸੀਗੇ ਆ। ਸੋ ਐਮਐਸਪੀ ਉਹਨੂੰ ਮਿਲਣੀ ਚਾਹੀਦੀ ਹੈ ਕਿਸਾਨ ਨੂੰ। ਐਮਐਸਪੀ ਤਾਂ ਮਿਨੀਮਮ ਆ, ਤਾਂ ਹੀ ਉਹਨੂੰ ਕਹਿੰਦੇ ਮਿਨੀਮਮ ਸਪੋਰਟ ਪ੍ਰਾਈਸ, ਵੀ ਇੰਨੀ ਤਾਂ ਘੱਟੋ ਘੱਟ ਹੋਣੀ ਚਾਹੀਦੀ ਆ।
ਘੱਟੋ ਘੱਟ ਹੋਵੇ।
ਅੱਛਾ, ਹੁਣ ਕਾਨੂੰਨ ਕਿਉਂ ਚਾਹੀਦਾ ਇਹ ਜਾਂ ਇਹ ਲਾਉਣੀ ਲਾਗੂ ਕਿਉਂ ਹੋਣੀ ਚਾਹੀਦੀ ਹੈ ਕਿ ਤੁਸੀਂ ਇਹ ਵੇਖੋ ਕਿ ਜੇ ਸਹੀ ਐਮਐਸਪੀ ਲੱਗੇ ਤੇਈ ਦੀਆਂ ਤੇਈ ਫਸਲਾਂ ਤੇ ਤਾਂ ਬਿਆਲੀ ਲੱਖ ਰੁਪਇਆ ਤਕਰੀਬਨ ਸਾਰੀ ਫਸਲ ਦਾ ਮੁੱਲ ਬਣਦਾ, ਬਿਆਲੀ ਲੱਖ ਕਰੋੜ, ਠੀਕ ਹੈ। ਪਰ ਕਹਿੰਦੇ ਵੀ ਦਸ ਲੱਖ ਕਰੋੜ 'ਚ ਹੀ ਉਹ ਵਿਕ ਜਾਂਦੀ ਆ, ਬੱਤੀ ਲੱਖ ਕਰੋੜ ਜੇ ਘੱਟ ਜਾ ਰਿਹਾ ਤਾਂ ਕਿਸਾਨ ਹੀ ਘੱਟ ਜਾ ਰਿਹਾ ਨਾ, ਜਿਹਦੇ ਕਰਕੇ ਉਹ ਕਰਜ਼ਾਈ ਹੋ ਗਿਆ। ਸੋ ਇਹ ਸਾਰੀਆਂ ਇੱਕ ਦੂਜੇ ਨਾਲ ਜੁੜੀਆਂ ਪ੍ਰੋਬਲਮਸ ਹੈਗੀਆਂ। ਜੇ ਤੁਸੀਂ ਐਮਐਸਪੀ ਦੇਣੀ ਆ, ਕੰਟਰੋਲ ਬਣਾਉਣਾ, ਤਾਂ ਤੁਹਾਨੂੰ ਗੈਟ ਚੋਂ ਘੱਟੋ ਘੱਟ ਐਗਰੀਕਲਚਰ ਨੂੰ ਬਾਹਰ ਕਰਨਾ ਪਊਗਾ। ਹੁਣ ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਵੀ ਬਾਹਰਲੇ ਦੇਸ਼ ਕਿਵੇਂ ਕਰਦੇ, ਉਹ ਹੋਰ ਤਰ੍ਹਾਂ ਦੀਆਂ ਸਬਸਿਡੀਜ਼ ਬਹੁਤ ਦਿੰਦੇ ਆ ਆਪਦੇ ਫਾਰਮਰ ਨੂੰ। ਉਹਨਾਂ ਦੀ ਇੰਨੀਆਂ ਸਬਸਿਡੀਜ਼ ਹੈਗੀਆਂ, ਇੰਨੇ ਤਰੀਕੇ ਦੀ ਸਪੋਰਟ ਹੈਗੀ ਆ ਕਿ ਉਹਨਾਂ ਦੇ ਤਾਂ ਕਿਸਾਨ ਨੂੰ ਬਗੈਰ ਬੀਜੇ ਵੀ ਆਮਦਨ ਹੈਗੀ ਆ, ਠੀਕ ਹੈ। ਸਾਡੇ ਵਾਲੇ ਬੀਜ ਕੇ ਵੀ ਵਿਚਾਰਾ ਘਾਟੇ 'ਚ ਜਾਂਦਾ, ਮਿਹਨਤ ਕਰਕੇ ਵੀ ਘਾਟੇ 'ਚ ਜਾਂਦਾ।
ਬਿਲਕੁਲ
ਸੋ ਇਹ ਬਹੁਤ ਕੰਪਲੈਕਸ ਮਸਲਾ ਹੈ ਤੇ ਬਿਲਕੁਲ ਇਹ ਮੰਗਾਂ ਜਾਇਜ਼ ਆ। ਜੇ ਸਰਕਾਰ ਕੋਲੇ ਜਾਂ ਇਹ ਮੰਗਾਂ ਮੰਨਣ ਜਾਂ ਕੋਈ ਐਸਾ ਆਲਟਰਨੇਟਿਵ ਦੇਣ ਜਿਹਦੇ ਨਾਲ ਇਹ ਸਾਰਾ ਮਸਲਾ ਹੱਲ ਹੁੰਦਾ ਕਿਸੇ ਢੰਗ ਨਾਲ। ਮਤਲਬ ਦੇਖੋ, ਅਸ਼ੋਰਡ ਇਨਕਮ ਤਾਂ ਹੋਵੇ ਨਾ ਫਾਰਮਰ ਦੀ ਕਿਸੇ ਢੰਗ ਦੀ, ਤੇ ਕਿਸਾਨ ਜਿਹੜਾ ਉਹ ਉਹ ਦੂਜੀ ਕਿਸੇ ਇੰਡਸਟਰੀ ਵਰਗੀ ਗੱਲ ਨਹੀਂ ਹੁੰਦੀ। ਮਤਲਬ ਲੈਟਸ ਸੇ ਆਪਾਂ ਸੈੱਲ ਫੋਨ ਬਣਾਉਣ ਲੱਗ ਗਏ ਜਾਂ ਕੁਛ ਹੋਣਗੇ, ਉਹ ਗੱਲ ਨਹੀਂ ਗੀ। ਕਿਸਾਨ ਉਨਾ ਹੀ ਇੰਪੋਰਟੈਂਟ ਹੈ ਕਿਸੇ ਦੇਸ਼ ਵਾਸਤੇ ਜਿੰਨਾ ਸਪੈਸ਼ਲੀ ਜਿਹੜਾ ਫੂਡ ਗ੍ਰੇਨ ਪ੍ਰੋਡਿਊਸ ਕਰਦਾ, ਉਹ ਤਾਂ ਇੰਨਾ ਇੰਪੋਰਟੈਂਟ ਹੈ ਜਿੰਨਾ ਕਿ ਇੱਕ ਸਿਪਾਹੀ ਦੇਸ਼ ਵਾਸਤੇ ਜ਼ਰੂਰੀ ਹੈ।
ਜੀ। ਬਰਾੜ ਸਾਹਿਬ, ਇੱਕ ਗੱਲ ਹੋਰ ਦੱਸੋ, ਇੱਕ ਤਾਂ ਅੰਦੋਲਨ ਤਿੰਨ ਖੇਤੀ ਕਾਨੂੰਨਾਂ ਵਾਲਾ ਸੀ, ਉਦੋਂ ਵੀ ਬੀਜੇਪੀ ਸਰਕਾਰ ਸੀ, ਅੱਜ ਵੀ ਬੀਜੇਪੀ ਸਰਕਾਰ ਹੈ। ਇੱਕ ਤਾਂ ਤਜਰਬਾ ਹੋ ਗਿਆ ਸਰਕਾਰ ਨੂੰ ਅੰਦੋਲਨ ਦਾ, ਦੂਜਾ ਚੌਵੀ ਦੀ ਇਲੈਕਸ਼ਨ ਨੇੜੇ ਹੈ। ਤੁਸੀਂ ਉਸ ਸਰਕਾਰ ਦੇ ਵਿੱਚ ਤੇ ਅੱਜ ਦੀ ਸਰਕਾਰ ਦੇ ਵਿੱਚ ਕੋਈ ਅੰਤਰ ਦੇਖਦੇ ਹੋ, ਕੋਈ ਵਿਭਿੰਨਤਾ ਹੈ?
ਨਹੀਂ ਜੀ, ਤਜਰਬਾ ਤਾਂ ਬਿਲਕੁਲ ਹੀ ਨਹੀਂ ਹੋਇਆ। ਤੁਸੀਂ ਵੇਖੋ ਕਿ ਵੀ ਕਿੱਡੀ ਮੂਰਖਤਾ ਹੈ ਕਿ ਵੀ ਲੋਕੀ ਪ੍ਰੋਟੈਸਟ ਕਰਨ ਜਾਣਾ ਚਾਹੁੰਦੇ ਆ ਦਿੱਲੀ, ਉਹਨਾਂ ਨੂੰ ਤੁਸੀਂ ਐ ਟੀਅਰ ਗੈਸ ਸ਼ੈਲਿੰਗ ਕਰਕੇ ਰੋਕ ਰਹੇ ਹੋ। ਮਤਲਬ ਇਹ ਤਾਂ ਕਿਸਾਨ ਇਧਰੋਂ ਸਬਰ 'ਚ ਬੈਠੇ ਆ, ਉਹਨਾਂ ਨੂੰ ਐਜੀਟੇਟ ਕਰ ਰਹੇ ਹੋ ਕਿ ਇਹ ਵਾਇਲੈਂਟ ਹੋਣ, ਇਹੀ ਕਰਨਾ ਚਾਹੁੰਦੇ ਹੋ ਨਾ ਤੁਸੀਂ।
ਤੇ ਜਿਵੇਂ ਜਿਵੇਂ ਇਹ ਗੱਲ ਫੈਲਦੀ ਪਈ ਆ, ਪੰਜਾਬ ਉੱਠ ਕੇ ਆਉਂਦਾ ਪਿਆ। ਤੁਸੀਂ ਆਪ ਹੀ ਵੇਖਿਆ ਕਿ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਐਂ ਰੋਕਦੇ ਆ, ਤਾਂ ਹਰੇਕ ਬੰਦਾ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਉਂਦਾ ਪਿਆ। ਤਾਂ ਤੁਸੀਂ ਜੇ ਤੁਸੀਂ ਸਹੀ ਹੁੰਦੇ ਤਾਂ ਤੁਸੀਂ ਪਹਿਲੀ ਗੱਲਾਂ ਖੋਲ ਦਿੰਦੇ, ਉਹਨਾਂ ਨੂੰ ਕਹਿੰਦੇ ਬਈ ਤੁਸੀਂ ਪ੍ਰੋਟੈਸਟ ਕਰਨੀ ਆ, ਅਸੀਂ ਤੁਸੀਂ ਦਿੱਲੀ ਆਓ, ਪ੍ਰੋਟੈਸਟ ਕਰੋ, ਪ੍ਰੋਟੈਸਟ ਕਰਨ ਦਾ ਹੱਕ ਆ ਤੁਹਾਡਾ। ਤੇ ਲੋਕਾਂ ਦੇ ਵਿੱਚ ਇੰਨੀ ਐਜੀਟੇਸ਼ਨ ਨਹੀਂ ਹੋਣੀ ਸੀ, ਲੋਕਾਂ ਨੇ ਸਰਕਾਰ ਨਾਲ ਨੈਗੋਸੀਏਸ਼ਨ ਨਾਲ ਜਾਣਾ ਸੀ। ਤਾਂ ਸਰਕਾਰ ਜੇ ਆਪਾਂ ਕਹੀਏ ਕੋਈ ਸਿੱਖ ਗਈ ਤਾਂ ਬਿਲਕੁਲ ਨਹੀਂ ਸਿੱਖੀ, ਮੂਰਖ ਹੋਰ ਵੀ ਮੂਰਖ ਹੋ ਗਈ ਪਹਿਲਾਂ ਨਾਲੋਂ। ਪਹਿਲਾਂ ਫੇਰ ਉੱਥੋਂ ਤੱਕ ਜਾਣ ਦਿੰਦੇ ਸੀ, ਹੁਣ ਤਾਂ ਬਾਰਾਂ ਬਾਰਾਂ ਲੇਅਰਸ, ਕੰਡੇ ਆ, ਗੋਲਾਬਾਰੀ, ਕੀ ਕੁਝ ਹੋ ਰਿਹਾ ਲਗਾਤਾਰ।
ਕੋਈ ਸਰਕਾਰ ਨੂੰ ਇਨਸਿਕਿਉਰਿਟੀ ਵੀ ਹੈ ਇਸ ਅੰਦੋਲਨ ਤੋਂ ਚੌਵੀ ਦੇ ਇਲੈਕਸ਼ਨ ਨੂੰ ਲੈ ਕੇ?
ਡੈਫੀਨੇਟਲੀ ਜੀ, ਮੌਜੂਦਾ ਸਰਕਾਰ ਨੂੰ ਤਾਂ ਹੈ, ਕਿਉਂਕਿ ਸਿੱਧਾ ਸਿੱਧਾ ਹੀ ਇਹ ਅੰਦੋਲਨ ਜਿਹੜਾ ਪਚਵੰਜਾ ਸੀਟਾਂ ਤੇ ਅਸਰ ਕਰਦਾ ਹੈ ਲੋਕ ਸਭਾ ਦੀਆਂ ਤੇ, ਠੀਕ ਹੈ ਜੀ। ਉਹਦੇ ਇਲਾਵਾ ਜਦੋਂ ਇਹ ਪੰਜਾਬ ਭਾਰਤ 'ਚ ਫੈਲਦਾ ਹੈ ਤੇ ਹੋਰ ਫੈਲਦਾ, ਤਾਂ ਡੈਫੀਨੇਟਲੀ ਉਹ ਡਰਦੇ ਤਾਂ ਹੈ ਇਸ ਗੱਲ ਤੋਂ ਕਿ ਉਹਨਾਂ ਦਾ ਵੋਟ ਲਾਸ ਹੋਣ ਦੇ ਚਾਂਸ ਹੈਗੇ ਆ।
ਜੀ, ਜਿਵੇਂ ਹਰਿਆਣਾ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਹੋਰ ਨੇ, ਪਿਛਲੀ ਵਾਰ ਹਰਿਆਣਾ ਦੀ ਵੱਡੇ ਤੌਰ ਦੇ ਉੱਪਰ ਸ਼ਮੂਲੀਅਤ ਸੀ, ਜਿਵੇਂ ਹੁਣ ਗੁਰਨਾਮ ਸਿੰਘ ਚੜੂਨੀ ਜਾਂ ਹੋਰ ਜਥੇਬੰਦੀਆਂ ਨਾਲ ਹੈ ਨਹੀਂ, ਕੀ ਉਸ ਚੀਜ਼ ਦਾ ਵੀ ਅਸਰ ਹੈਗਾ? ਪਿਛਲੀ ਵਾਰ ਹਰਿਆਣਾ ਦੇ ਵਿੱਚੋਂ ਵੀ ਗੜਬੜ ਸੀ ਕਿਸਾਨਾਂ ਵੱਲੋਂ ਤੇ ਪ੍ਰਸ਼ਾਸਨ ਦਾ ਧਿਆਨ ਵੀ ਹਰਿਆਣਾ ਦਾ ਉੱਧਰ ਸੀ, ਕਿ ਹੁਣ ਸਾਰਾ ਫੋਕਸ ਸਿਰਫ ਇੱਕ ਦੋ ਪੁਆਇੰਟ ਦੇ ਉੱਪਰ ਹੀ ਹੈ?
ਨਹੀਂ, ਉਹ ਮੇਰਾ ਖਿਆਲ ਐਡਾ ਅਸਰ ਨਹੀਂ ਰਹਿੰਦਾ। ਵੇਖੋ, ਉਹਦਾ ਕਾਰਨ ਹੈ ਕਿ ਵੀ ਆਪਾਂ ਨੂੰ ਪੂਰੀ ਖਬਰ ਨਹੀਂ ਆ ਰਹੀ। ਡੈਫੀਨੇਟਲੀ ਉਦੋਂ ਉਹ, ਪਰ ਜਿਵੇਂ ਹੁਣ ਇੱਥੇ ਸਤਰਕ ਹੋਏ ਵੀ, ਉਹਨੂੰ ਉੱਥੇ ਵੀ ਉਹ ਸਤਰਕ ਕਹਿ ਲਓ ਜਾਂ ਕਹਿ ਲਓ ਕਿ ਉਸੇ ਤਰੀਕੇ ਦਾ ਰਿਪਰੈਸ਼ਨ ਕਰ ਰਹੇ ਆ, ਪਹਿਲੀ ਗੱਲ। ਦੂਸਰੀ ਗੱਲ ਦੇਖੋ, ਜਦੋਂ ਮੁੱਦੇ ਇੰਪੋਰਟੈਂਟ ਹੋ ਜਾਂਦੇ ਆ ਨਾ, ਉਦੋਂ ਹਸਤੀਆਂ ਬਹੁਤ ਛੋਟੀਆਂ ਹੋ ਜਾਂਦੀਆਂ, ਠੀਕ ਹੈ। ਅੱਜ ਨਹੀਂ ਤਾਂ ਕੱਲ੍ਹ ਜੇ ਉਹ ਹਾਲਾਤ ਬਣਦੇ ਪਏ ਆ, ਇਹਨਾਂ ਲੋਕਾਂ ਨੂੰ ਵੀ ਨਾਲ ਇਹਦੇ ਲੱਗਣਾ ਪਊਗਾ, ਕਿਉਂਕਿ ਮਸਲਾ ਤਾਂ ਕਿਸਾਨੀ ਦਾ ਹੈਗਾ। ਉਹਦੇ 'ਚ ਇਹ ਨਹੀਂ ਜ਼ਰੂਰੀ ਇੰਪੋਰਟੈਂਟ ਕਿ ਵੀ ਉਗਰਾਹਾਂ ਜਾਂ ਚੜੂਨੀ ਜਾਂ ਕੋਈ ਐਕਸ ਵਾਈ ਜ਼ੈਡ ਜਿਹੜੇ ਸ਼ਖਸੀਅਤ ਆ, ਉਹ ਜ਼ਰੂਰੀ ਨਹੀਂ ਗੇ।
ਵੀ ਬੰਦਾ ਮੇਨ ਨਹੀਂ
ਬੰਦਾ ਮੇਨ ਨਹੀਂ, ਵੇਖੋ ਮੁੱਦਾ ਮੇਨ ਆ ਤੇ ਜਿਹੜੇ ਲੋਕ ਉਹਨੂੰ ਫੋਲੋ, ਤਾਕਤ ਕੌਣ ਆ? ਤਾਕਤ ਇਹ ਸ਼ਖਸੀਅਤਾਂ ਦਾ ਕੋਈ ਤਾਕਤ ਨਹੀਂ ਨਾ, ਇਹ ਤਾਂ ਇਨਸਾਨ ਆ, ਠੀਕ ਹੈ।
ਜੀ।
ਤਾਕਤ ਤਾਂ ਜਿਹੜੇ ਕਿਸਾਨ ਜਾਂ ਜਿਹੜੇ ਨੌਜਵਾਨ ਇੱਥੇ ਡਟੇ ਹੋਏ ਆ, ਜਿਹੜੇ ਐ ਟਰਾਲੀਆਂ ਭਰੀਆਂ ਵੀ, ਇਹ ਤਾਕਤ ਆ। ਇਹ ਤਾਂ ਭਰਾ ਹੈ ਸਾਰੇ ਇੱਕ ਦੂਜੇ ਸਾਰੇ, ਜਿਹੜੇ ਹਿੱਤਾਂ ਵਾਸਤੇ ਉਹ ਲੜਦੇ ਪਏ ਆ, ਉਹ ਤਾਂ ਜਿਹੜੇ ਕਿਸ ਕੋਈ ਉਗਰਾਹਾਂ ਦੀ ਜਥੇਬੰਦੀ ਚ ਆ ਜਾਂ ਰਾਜੇਵਾਲ ਦੀ ਜਥੇਬੰਦੀ ਜਾਂ ਚੜੂਨੀ ਦੀ ਜਥੇਬੰਦੀ ਚ ਆ, ਤਾਂ ਉਹਨੂੰ ਵੀ ਤਾਂ ਓਨਾ ਹੀ ਅਸਰ ਕਰਦਾ ਉਹ, ਠੀਕ ਹੈ ਨਾ।
ਬਿਲਕੁਲ,
ਉਹ ਜੇ ਉਹਨੂੰ ਲੱਗੂ ਲੱਗਦਾ ਹੈ ਕਿ ਇਹ ਸਹੀ ਆ ਤਾਂ ਉਹ ਇੱਥੇ ਆਊਗਾ, ਜਥੇਬੰਦੀ ਕਿਵੇਂ ਰੋਕੂਗੀ ਉਹਨੂੰ?
ਸਾਂਝੇ ਮੁੱਦੇ ਦੀ ਤਾਕਤ ਹੈ।
ਹਾਂ, ਸਾਂਝੇ ਮੁੱਦੇ ਇਹ ਤਾਂ ਉਹਨਾਂ ਨੂੰ ਗ੍ਰੇਸਫੁਲੀ ਚਾਹੀਦਾ ਕਿ ਵੀ ਹੁਣ ਇਹ ਹਾਲਾਤ ਬਣ ਗਏ ਆ ਤੇ ਹੁਣ ਉਹ ਆਪ ਹੀ ਫਾਰਵਰਡ ਹੋਣ ਆਪਦੇ ਭਰਾਵਾਂ ਵਾਸਤੇ। ਵੇਖੋ, ਪੰਜਾਬ ਦੀ ਰੀਤੀ ਰਿਵਾਜ ਰਹੀ ਹੈ, ਜਦੋਂ ਅਬਦਾਲੀ ਇੱਕ ਦੂਜੇ ਨਾਲ ਮਿਸਲਾਂ ਲੜਦੀਆਂ ਹੁੰਦੀਆਂ ਸੀ, ਪਰ ਜਦੋਂ ਅਬਦਾਲੀ ਆਉਂਦਾ ਸੀ ਤਾਂ ਸਾਰੇ ਸਾਂਝ ਇਕੱਠੀ ਪੈਂਦੀ ਸੀਗੀ। ਤਾਂ ਹੁਣ ਵੀ ਇਹਨਾਂ ਤੇ ਇੱਕ ਹਮਲਾ ਹੈ ਇਹ, ਠੀਕ ਹੈ, ਤੇ ਇਸ ਹਮਲੇ ਤੇ ਇਕੱਠੇ ਹੋਣੇ ਜ਼ਰੂਰੀ।
ਜੀ ਬਰਾੜ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਫਤਿਹ। ਦੋਸਤੋ, ਮੇਰੇ ਨਾਲ ਸਿੱਖ ਚਿੰਤਕ ਅਜੇਪਾਲ ਸਿੰਘ ਬਰਾੜ ਸਾਹਿਬ ਜੁੜੇ ਹੋਏ ਸੀ, ਤਮਾਮ ਮਸਲਿਆਂ ਤੇ ਆਪਣੀ ਗੱਲਬਾਤ ਰੱਖਦੇ ਨੇ, ਅੰਦੋਲਨ ਦੇ ਵਿੱਚ ਪਹੁੰਚੇ ਹੋਏ ਸੀ, ਸਾਰੀ ਗੱਲਬਾਤ ਸਾਂਝੀ ਕੀਤੀ।